ਰਾਤ ਅਸੀਂ ਜੀ ਕੀ ਨਾਂ ਦਾ ਹੋਣਾ ਟਾਈਮ 9:30, 10 ਕੁ ਦਾ ਟਾਈਮ ਸੀਗਾ। ਜੈਜੋ ਤੋਂ ਆਏ ਸੀ ਗੱਡੀ ਲੈ ਕੇ, ਟਰੱਕ ਆ ਘੋੜਾ ਮੇਰੇ ਕੋਲ, 22 ਚੱਕਾ ਜੀ।
ਇਹ ਲੋਡ ਸੀਗਾ ਘੋੜਾ?
ਲੋਡ ਸੀਗਾ, ਹਾਂਜੀ।
ਹਾਂਜੀ, ਕੀ ਭਰਿਆ ਸੀ ਇਹਦੇ ਵਿੱਚ?
ਬੱਜਰੀ ਸੀ।
ਠੀਕ ਹੈ ਜੀ।
ਹਾਂਜੀ। ਤੇ ਮੰਨ ਲਾ ਇੱਧਰੋਂ ਆ ਜਾਈ ਜਾਂਦਾ ਸੀ, ਕਿਨਾਰੀ ਹੈਣੀ ਨਹਿਰ ਦੀ, ਅੱਗੇ ਆ ਗਿਆ ਗੱਠਾਂ ਵਾਲਾ ਕੀ ਨਾਂ ਦਾ ਟਰਾਲਾ ਜਿਹੜਾ ਟਰੈਕਟਰ ਵਾਲਾ ਜੀ। ਹਾਂ, ਟਰਾਲੀ ਪੂਰੀ ਫੁੱਲ ਕੀ ਨਾਂ ਸਾਈਡਾਂ ਤੇ ਪੂਰੀ ਪੂਰੀ ਸੜਕ ਦੇ ਸਾਰੀ ਦੇ ਵਿੱਚ ਹੀ ਕੀ ਨਾਂ ਦਾ ਮੱਲਾ ਸੀਗਾ ਜੀ ਉਹ। ਜਦੋਂ ਮੱਲਾ ਸਾਹਮਣੇ ਦਿਸਿਆ ਮੈਨੂੰ, ਹਾਂਜੀ। ਬ੍ਰੇਕ ਮਾਰੀ ਮੈਂ, ਮਾੜੀ ਜਿਹੀ ਸਾਈਡ ਨੂੰ ਕਰੀ ਗੱਡੀ ਜੀ।
ਠੀਕ ਹੈ ਜੀ।
ਕਿਨਾਰੀ ਹੈਣੀ ਨਹਿਰ ਦੀ, ਹਾਂਜੀ। ਗਿੱਲਾ ਥਾਂ, ਉਹ ਨਾਲ ਦੀ ਨਾਲ ਹੀ ਗੱਡੀ ਬੈਠਣ ਉੱਥੇ ਨਾਲ ਦੀ ਨਾਲ ਹੀ ਮਾੜੀ ਜਿਹੀ, ਅਜੇ ਤਾਂ ਸਾਰੇ ਦੋ ਟਾਇਰ ਹੀ ਮਾੜੇ ਜਿਹੇ ਥੱਲੇ ਲਾਏ ਆ।
ਠੀਕ ਹੈ ਜੀ।
ਤੇ ਨਾਲ ਦੀ ਨਾਲ ਗੱਡੀ ਨਹਿਰ 'ਚ ਡਿੱਗ ਗਈ।
ਉਹਨਾਂ ਤੁਹਾਡਾ ਸਰ, ਗੱਡੀ ਤਾਂ ਪਲਟ ਗਈ ਤੁਹਾਡੀ ਸਾਰੀ, ਕਾਫੀ ਨੁਕਸਾਨ ਹੋ ਗਿਆ।
ਜਮਾਂ ਖਤਮ ਹੋ ਗਈ ਗੱਡੀ।
ਤੇ ਤੁਸੀਂ ਗੱਡੀ ਵਿੱਚ ਇਕੱਲੇ ਸੀਗੇ?
ਇਕੱਲਾ ਹੀ ਸੀਗਾ ਜੀ।
ਤੇ ਤੁਹਾਡੇ ਸੱਟ ਚੋਟ ਤੋਂ ਬਚਾਅ ਆ?
ਨਹੀਂ, ਉਹ ਮਾੜੀਆਂ ਮੋਟੀਆਂ ਹੀ ਸੱਟਾਂ ਜੀ, ਠੀਕ ਆ, ਬਚਾਅ ਜੀ। ਪ੍ਰਮਾਤਮਾ ਨੇ ਬਚਾਤਾ ਹੁੰਦਾ, ਬਚਣ ਵਾਲਾ ਤਾਂ ਕੋਈ ਹਾਲ ਹੈ ਨਹੀਂ ਸੀਗਾ, ਪਰ ਪਾਣੀ ਘੱਟ ਹੋਣ ਕਾਰਨ ਬਚ ਗਏ।
ਠੀਕ ਹੈ ਜੀ, ਤੇ ਤੁਸੀਂ ਇਹ ਲੈ ਕੇ ਕਿੱਥੇ ਨੂੰ ਜਾ ਰਹੇ ਸੀ?
ਇਹ ਬਠਿੰਡੇ ਹੀ ਜਾਂਦੇ ਸੀ।
ਅੱਛਾ, ਬਠਿੰਡੇ ਜਾਂਦੇ। ਪਹਿਲਾਂ ਅੱਗੇ ਵੀ ਆਉਂਦੇ ਜੀ ਕਦੀ ਇੱਧਰ?
ਹੈ ਜੀ?
ਅੱਗੇ ਵੀ ਆਉਂਦੇ ਕਿ ਪਹਿਲੀ ਵਾਰ?
ਹਾਂ, ਆਉਂਦੇ ਜਾਂਦੇ ਰਹਿੰਦੇ ਜੀ।
ਠੀਕ ਹੈ ਜੀ, ਠੀਕ ਹੈ।